ਕੰਮ ਦੀ ਗੱਲ ਕਰੀਏ ਹਨਾ, ਜੇ ਆਪਾਂ ਬਿਲਕੁਲ ਹੀ ਜਿਵੇਂ ਇੱਕ ਕੰਪਨੀ ਦਾ Tractor ਹੁੰਦਾ ਜਾਂ ਏਜੰਸੀ 'ਚ ਵਾਂਗੂ ਹੁੰਦਾ ਵਾ, ਜਿਵੇਂ Tractor ਦੇ ਪਾਰਟ ਹੁੰਦੇ ਨੇ ਇਦਾਂ ਦੇ ਹਨਾ, ਫਿਨਿਸ਼ਿੰਗ ਦੀ ਗੱਲ ਕਰਦੇ ਹਾਂ ਆਪਾਂ, ਮਤਲਬ ਕਿ ਇੰਨੀ ਵਧੀਆ ਇੰਪਰੂਵਮੈਂਟ ਹੋ ਗਈ ਆ, ਬਹੁਤ ਵਧੀਆ। ਆਪਾਂ ਆਹ ਦੇ ਚੈੱਕ ਕਰ ਸਕਦੇ ਹੋ ਤੁਸੀਂ। ਨਾਲ ਬਾਈਆਂ ਦੇ ਫਰੈਂਡ ਆ ਬਾਈ ਤਪੇ ਤੋਂ ਆਗਾ ਚੱਠਾ ਬਾਈ, ਇਹਦੇ ਹਲ ਕੱਲ੍ਹ ਨੂੰ ਮਿਲਣਗੇ। ਇਹਨਾਂ ਕੋਲ 969 4x4 ਆਗਾ। ਇਹਨਾਂ ਦਾ ਵੀ ਸੇਮ ਟੂ ਸੇਮ ਇਹੀ ਮਾਡਲ P8023 model ਆਪਾਂ ਬਣਾਇਆ ਹੈਗਾ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਆਪਾਂ 13 ਤੋਂ 17 Cultivator ਰੈਡੀ ਕੀਤੇ ਨੇਗੇ, P8023 model ਹੈਗਾ। ਬਾਈ ਕਰਨ ਗਰੇਵਾਲਾ ਲੋਕਲ ਹੀ ਨੇ ਬਰਨਾਲੇ ਤੋਂ, ਆਪਣੇ ਪੁਰਾਣੇ ਮਿੱਤਰ ਹੀ ਨੇਗੇ ਸਾਰੇ, ਸ਼ੁਰੂ ਤੋਂ ਇੰਪਲੀਮੈਂਟਸ ਆਪਣੇ ਨੇ ਬਾਈ ਉਹਨਾਂ ਕੋਲੇ। ਪਹਿਲਾਂ 15 ਹਲ ਸੀਗੇ, ਹੁਣ ਆਪਾਂ ਨੇ ਇਹਨਾਂ ਨੇ Tractor ਚੇਂਜ ਕੀਤਾ, 5075 ਲਿਆ ਗਾ, ਪਹਿਲਾਂ 5310 ਸੀਗਾ। ਸੋ 5310 ਵੀ ਤੁਸੀਂ ਲਾ ਲਓ ਵੀ ਉਦੋਂ 8 ਮਾਡਲ ਆ ਮੇਬੀ ਇਹਨਾਂ ਦਾ ਪਹਿਲਾਂ, ਉਦੋਂ ਦੀ ਆਪਾਂ 15 ਦਿੱਤੇ ਸੀ ਇਹਨਾਂ ਨੂੰ, ਤੇ ਹੁਣ ਇਹਨਾਂ ਨੇ 5075 ਲਿਆ ਗਾ। ਤੇ ਆਪਾਂ 19 ਰਿਕਮੈਂਡ ਕੀਤੇ ਸੀ, ਪਰ ਬਾਈ ਕਹਿੰਦਾ ਬਾਈ ਆਪਾਂ 17 ਹੀ ਬਣਾਉਣੇ ਆਗੇ। ਨਾਲ ਬਾਈਆਂ ਦੇ ਫਰੈਂਡ ਆ ਬਾਈ ਤਪੇ ਤੋਂ ਆਗਾ ਚੱਠਾ ਬਾਈ, ਇਹਦੇ ਹਲ ਕੱਲ੍ਹ ਨੂੰ ਮਿਲਣਗੇ। ਇਹਨਾਂ ਕੋਲ 969 4x4 ਆਗਾ। ਇਹਨਾਂ ਦਾ ਵੀ ਸੇਮ ਟੂ ਸੇਮ ਇਹੀ ਮਾਡਲ P8023 model ਆਪਾਂ ਬਣਾਇਆ ਹੈਗਾ, 13 ਤੋਂ 17 ਦਾ ਜੀ। ਮੈਂ ਪਹਿਲਾਂ ਤਕਰੀਬਨ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਹੀ ਚੁੱਕਿਆ ਗਾ ਵੀ 80 mm ਦਾ ਆਪਾਂ ਇਹਦੇ ਵਿੱਚ ਫਰੇਮ ਯੂਜ਼ ਕੀਤਾ ਗਾ। ਜਿਹੜੀ ਟਾਈਨ ਆ 2.5 ਇੰਚੀ ਬਿਨਾਂ ਜੋੜ ਤੋਂ ਟਾਈਨ ਆਪਾਂ ਜਿਹੜੀ ਇਹਦੀ ਲਾਈ ਹੈਗੀ। ਫਰੇਮ ਵਾਈਡ ਆ, ਸਟੈਂਡਰਡ ਮਾਡਲ ਹੈਗਾ। ਹਿੱਚ ਆ ਜੀ ਸਿੰਪਲ ਆ ਗਈ, ਇਹ ਦੂਆ ਹਾਰਸ ਮਾਡਲ ਵਾਲੀ ਆ ਜਾਂਦੀ ਹੈਗੀ। ਬਾਕੀ ਇਹਨੂੰ ਸੋਹਣਾ ਮੋਡੀਫਾਈ ਕੀਤਾ ਹੈਗਾ, ਸੋਹਣਾ ਬਣਾਇਆ ਹੈਗਾ। ਬੈਕ ਤੇ ਹੁੱਕ ਆ ਗਈ, ਸਾਈਡ ਤੇ ਕੁੰਡੇ ਆ ਗਏ, ਤੇ ਫੋਲਡ ਹੋ ਕੇ ਲੌਕ ਲੱਗ ਜਾਂਦਾ ਗਾ। ਤੇ ਨਾਲ ਇੱਕ ਇੱਕ ਟੈਨ ਬਾਹਰਲੀ ਜਿਹੜੀ ਨਟ ਵਾਲੀ ਬਣਾਈ ਆਪਾਂ ਵੀ ਨਟ ਟੁੱਟ ਜਾ ਕਰੂਗੀ, ਇਹ ਡੈਮੇਜ ਨਹੀਂ ਹੋਇਆ ਕਰੂ, ਆਹ ਨਟ ਟੁੱਟ ਕੇ ਪਿੱਛੇ ਘੁੰਮ ਜਾ ਕਰਨੀ ਹੈ ਟਾਈਨ। ਟਾਇਰਾਂ 'ਚ ਅਪਡੇਟ ਕਰਤਾ ਆਪਾਂ, ਥੋੜ੍ਹਾ ਜਿਹਾ ਹੋਰ ਵਧੀਆ ਇੰਪਰੂਵ ਕੀਤੇ ਹੈਗੇ, ਤੇ ਹੱਬ ਵਗੈਰਾ ਹੈਵੀ ਕਰਤੀ ਟਾਇਰਾਂ ਦੀ। ਟਾਇਰਾਂ ਨਾਲ ਬੈਲੈਂਸ ਬਣਿਆ ਰਹਿੰਦਾ, ਡੋਲਦੇ ਨਹੀਂ ਹੈਗੇ। ਤੇ ਕੰਮ ਦੀ ਗੱਲ ਕਰੀਏ ਹਨਾ, ਜੇ ਆਪਾਂ ਬਿਲਕੁਲ ਹੀ ਜਿਵੇਂ ਇੱਕ ਕੰਪਨੀ ਦਾ Tractor ਹੁੰਦਾ ਜਾਂ ਏਜੰਸੀ 'ਚ ਵਾਂਗੂ ਹੁੰਦਾ ਵਾ, ਜਿਵੇਂ Tractor ਦੇ ਪਾਰਟ ਹੁੰਦੇ ਨੇ ਇਦਾਂ ਦੇ ਹਨਾ, ਫਿਨਿਸ਼ਿੰਗ ਦੀ ਗੱਲ ਕਰਦੇ ਹਾਂ ਆਪਾਂ, ਮਤਲਬ ਕਿ ਇੰਨੀ ਵਧੀਆ ਇੰਪਰੂਵਮੈਂਟ ਹੋ ਗਈ ਆ, ਬਹੁਤ ਵਧੀਆ। ਆਪਾਂ ਆਹ ਦੇ ਚੈੱਕ ਕਰ ਸਕਦੇ ਹੋ ਤੁਸੀਂ, ਹਰੇਕ ਪਾਰਟ ਜੈਨੂਅਨ ਆ ਪੂਰਾ। ਜਿਵੇਂ ਸਫਾਈ ਦੀ ਗੱਲ ਕਰ ਸਕਦੇ ਆਂਗੇ, ਆਹ ਹਿੱਚ ਦੀ ਸਪੋਰਟ ਲਾਈ ਹੈਗੀ। ਫਿਨਿਸ਼ਿੰਗ ਦੀ ਗੱਲ ਕਰੀਏ ਨਾ, ਘੈਂਟ ਕੰਮ ਕੀਤਾ ਗਾ। ਇੱਥੇ ਆਪਾਂ 25 mm ਦੇ ਕਾਬਲੇ ਪਾਏ ਨੇਗੇ, ਲੋਕ ਨਟ ਪਾਇਆ ਹੈਗਾ ਉੱਪਰ ਪੇਂਟ ਤੋਂ ਬਾਅਦ। ਜੇ ਫਾਲੇ ਦੀ ਗੱਲ ਕਰੀਏ ਤਾਂ ਪੱਕੀ ਆਪਣੀ ਸਟੈਂਪ ਲੱਗੀ ਹੋਈ ਹੈਗੀ। ਇਹ ਆਮ ਬਾਜ਼ਾਰ ਵਾਲੇ ਮਾਰਕੀਟ ਵਾਲੇ ਫਾਲੇ ਨਾਲੋਂ ਜ਼ਿਆਦਾ ਚੱਲਣਗੇ, ਇਹਦੀ ਬੈਂਡ ਦਾ ਵੀ ਫਰਕ ਰਹਿੰਦਾ ਹੈਗਾ। ਤੇ ਮੇਨ ਆਪਾਂ ਗੱਲ ਕਰੀਏ ਜਿਹੜੇ 15 ਤੋਂ ਉੱਪਰ ਬਣਾਉਣੇ ਆਪਾਂ ਜਿੰਨੇ Cultivator, ਉਹਨਾਂ ਦੇ ਡਬਲ ਲੱਪੇ ਲਾਉਣੇ ਹੈਗੇ। ਹੁਣ ਤੁਸੀਂ ਚੈੱਕ ਕਰ ਸਕਦੇ ਹੋ ਵੀ ਲਿੰਕਾਂ ਇਹਦੀਆਂ ਸਿੱਧੀਆਂ ਹੋ ਚੁੱਕੀਆਂ ਨੇਗੀਆਂ। ਜਿਵੇਂ ਛੋਟਾ Tractor ਪਿੱਛੇ 13 ਪਾਉਣੇ ਆ ਤਾਂ ਇਹਦੇ ਅੰਦਰ ਚੱਲਣਗੇ ਤੇ ਵੱਡਿਆਂ ਦੇ ਬਾਹਰ ਚੱਲਣਗੇ ਜੀ। ਮੋੜ ਵਗੈਰਾ ਤੇ ਫਿਰ ਦਿੱਕਤ ਨਹੀਂ ਆਉਂਦੀ, ਓਨੇ ਵਧੀਆ ਸਮੂਥ ਚੱਲਦੇ ਆਗੇ। ਤੇ ਮੇਨ ਗੱਲ ਕਰੀਏ ਆਪਾਂ, ਥੱਲੋਂ ਵੀ ਦੋ ਡਬਲ ਸੁਰਾਖ ਕਰ ਦਿੱਤੇ ਹੈਗੇ, ਉੱਪਰਲੇ ਸੁਰਾਖ 'ਚ ਚੱਲਣਾ ਇਹਨਾਂ ਨੇ, ਹੇਠਾਂ ਛੋਟੇ Tractor ਚੱਲਣਗੇ ਜੀ।
ਬਾਕੀ ਤੁਹਾਨੂੰ ਕਿਵੇਂ ਲੱਗਦਾ ਆਪਣਾ ਕੰਮ, ਕਮੈਂਟ ਸੈਕਸ਼ਨ ਸਾਨੂੰ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਬਾਈ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਹਾਲ ਹੈ ਵੀਰੇ?
ਹੋਰ ਬਾਈ, ਠੀਕ ਹੋ?
ਹਾਂਜੀ, ਵਧੀਆ ਜੀ। ਕਿਵੇਂ ਲੱਗੇ ਹਲ ਵੀਰੇ ਆਪਣੇ?
ਹਲ ਬਹੁਤ ਵਧੀਆ ਬਈ।
ਪਹਿਲਾਂ ਵੀ ਚਲਾ ਰਹੇ ਹੋ ਆਪਣੇ ਹਲ?
ਪਹਿਲਾਂ ਵੀ ਚਲਾ ਰਿਹਾ ਹਾਂ।
ਪਹਿਲਾਂ ਕਿਹੜੇ Tractor ਦੇ ਸੀਗੇ?
ਪਹਿਲਾਂ ਹੈਗੇ ਸੀ 5310 ਤੇ।
5310 ਦੇ ਜੀ।
ਉਹਦੇ 15 ਸੀ।
ਠੀਕ ਹੈ ਜੀ।
ਤੇ ਹੁਣ ਆ ਬਣਾਇਆ ਨਵਾਂ।
ਠੀਕ ਆ। ਤੇ ਨਾਲ ਬਾਈ ਤੁਹਾਡੇ ਫਰੈਂਡ ਨੇਗੇ?
ਹਾਂ, ਇਹ ਫਰੈਂਡ ਆ ਬਈ।
ਇਹਨਾਂ ਦੇ ਹਲ ਵੀ ਬਣੀ ਜਾਂਦੇ ਬਾਈ, ਇਹ ਤਪੇ ਤੋਂ ਨੇਗੇ। ਇਹਨਾਂ ਦੇ 969 ਦੇ ਆ, ਉਹ ਕੱਲ੍ਹ ਨੂੰ ਲੈ ਕੇ ਜਾਣਗੇ। ਇਹ ਵੀ ਇਹਦੇ ਨਾਲ ਦਾ ਹੀ ਮਾਡਲ ਆ, ਸੇਮ ਟੂ ਸੇਮ he PSC 23 model ਆ। ਚਲੋ ਬਾਕੀ ਤੁਸੀਂ ਦੱਸਿਓ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਨੂੰ ਕਿਵੇਂ ਲੱਗੇ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ। ਠੀਕ ਹੈ ਵੀਰੇ, ਓਕੇ ਜੀ।
Okay, thank you.
Okay ਜੀ।